ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਅਮਿਤ ਸ਼ਾਹ ਦੇ ਬਿਆਨ ਤੋਂ ਬਾਅਦ ਸਿਆਸਤ ਇੱਕ ਵਾਰ ਫਿਰ ਤੋਂ ਗਰਮਾ ਗਈ ਹੈ ਪੰਜਾਬ ਦੇ ਵਿੱਚ। ਅਮਿਤ ਸ਼ਾਹ ਨੇ ਸਾਫ਼ ਕਿਹਾ ਕਿ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਵਿਚਾਲੇ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਫੈਸਲਾ ਹੋ ਜਾਏਗਾ ਸੀਟਾਂ ਦੀ ਵੰਡ ਨੂੰ ਲੈ ਕੇ, ਯਾਨੀ ਕਿ ਅਗਲੇ ਦੋ ਤਿੰਨ ਦਿਨ ਪੰਜਾਬ ਦੀ ਸਿਆਸਤ ਦੇ ਲਈ ਕਾਫੀ ਖਾਸ ਰਹਿਣ ਵਾਲੇ ਨੇ। ਕਿਵੇਂ ਦੇਖਦੇ ਹੋ ਤੁਸੀਂ ਅਮਿਤ ਸ਼ਾਹ ਦੇ ਇਸ ਬਿਆਨ ਨੂੰ? ਉਧਰ ਆਪਾਂ ਸ਼੍ਰੋਮਣੀ ਅਕਾਲੀ ਦਲ ਦੀ ਜੇਕਰ ਗੱਲ ਕਰੀਏ ਤਾਂ ਬਾਈ ਮਾਰਚ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਦੀ ਬੈਠਕ ਵੀ ਹੈ, meeting ਹੈ, ਅਤੇ ਕੀ ਅਕਾਲੀ ਦਲ ਬਾਈ ਮਾਰਚ ਨੂੰ ਫੈਸਲਾ ਕਰੇਗਾ ਜਾਂ ਸਹਿਮਤੀ ਦਿਖਾਏਗਾ ਸੀਟਾਂ ਦੀ ਵੰਡ ਨੂੰ ਲੈ ਕੇ? ਇਸ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੋਗੇ? ਕਿਉਂਕਿ ਜਿਹੜੀ ਪੰਜਾਬ ਦੇ ਵਿੱਚ ਹੁਣ ਅਕਾਲੀ ਦਲ ਅਤੇ bjp ਵਿਚਾਲੇ ਚੁੱਪ ਚਪੀਤੇ ਗੱਠਜੋੜ ਦੀ ਜਿਹੜੀ ਰਣਨੀਤੀ ਦੇਖਣ ਨੂੰ ਮਿਲ ਰਹੀ ਹੈ, ਇਸ ਦੇ ਉੱਪਰ ਤੁਸੀਂ ਕੀ ਕਹੋਗੇ? ਆਖਿਰ ਸਿਆਸੀ ਸਮੀਕਰਨ ਬਣ ਕੀ ਰਹੇ ਨੇ?
ਕੱਲ ਅਮਿਤ ਸ਼ਾਹ ਇੱਕ ਕੌਮੀ ਟੈਲੀਵਿਜ਼ਨ ਦੇ ਪ੍ਰੋਗਰਾਮ ਦੇ ਵਿੱਚ ਸੀ ਔਰ ਉਸ ਚੈਨਲ ਦਾ ਪੱਤਰਕਾਰ ਉਹਨਾਂ ਨੂੰ ਸਵਾਲ ਕਰ ਰਿਹਾ ਸੀ। ਉਸੇ ਦਰਮਿਆਨ ਅਮਿਤ ਸ਼ਾਹ ਦਾ ਇਹ ਬਿਆਨ ਆਇਆ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਗਠਬੰਧਨ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ। ਅਮਿਤ ਸ਼ਾਹ ਉਹਨਾਂ ਨੇ ਕਿਹਾ ਕਿ ਕੋਈ ਹਾਂ ਨਾ ਨਹੀਂ ਹੈ, ਗੱਲਬਾਤ ਚੱਲ ਰਹੀ ਹੈ, ਅਸੀਂ ਆਫਰ ਦਿੰਦੇ ਹਾਂ, ਕਈ ਵਾਰ ਉਹ ਆਫਰ ਭੇਜਦੇ ਨੇ, ਵਿਚਾਰ ਚਰਚਾ ਹੋ ਰਹੀ ਹੈ, ਨੈਗੋਸੀਏਸ਼ਨਸ ਹੋ ਰਹੀਆਂ ਨੇ। ਸੋ ਇਹਦਾ ਮਤਲਬ ਹੈ ਕਿ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਵਿਚਾਲੇ ਸੀਟਾਂ ਦੀ ਵੰਡ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ। ਅਮਿਤ ਸ਼ਾਹ ਨੇ ਸਾਫ਼ ਕਿਹਾ ਕਿ ਭਾਰਤੀ ਜਨਤਾ ਪਾਰਟੀ ਚਾਹੁੰਦੀ ਹੈ ਕਿ ਐਨਡੀਏ ਦੇ ਸਾਰੇ ਸਾਥੀ ਨਾਲ ਆਉਣ ਔਰ ਐਨਡੀਏ ਮਿਲ ਕੇ ਚੋਣਾਂ ਲੜੇ। ਸ਼੍ਰੋਮਣੀ ਅਕਾਲੀ ਦਲ ਐਨਡੀਏ ਦਾ ਹਿੱਸਾ ਸੀ। ਸਤੰਬਰ ਵੀਹ ਸੌ ਵੀਹ ਦੇ ਵਿੱਚ ਪਹਿਲਾਂ ਬੀਬੀ ਹਰਸਿਮਰਤ kaur badal ਨੇ ਅਸਤੀਫਾ ਦਿੱਤਾ ਸੀ ਤਿੰਨ ਖੇਤੀ ਕਾਨੂੰਨਾਂ ਦੇ ਰੋਸ ਵਜੋਂ, ਕਿਉਂਕਿ ਉਹ ਆਰਡੀਨੈਂਸ ਤੋਂ ਬਾਅਦ ਪਾਸ ਕੀਤੇ ਗਏ ਸੀ, ਔਰ ਉਸੇ ਮਹੀਨੇ ਸਤੰਬਰ ਦੇ ਵਿੱਚ ਹੀ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਨੇ ਚੰਡੀਗੜ੍ਹ ਦੇ ਵਿੱਚ ਬੈਠਕ ਕਰਕੇ ਸ਼ਾਮ ਵੇਲੇ ਫੈਸਲਾ ਲਿਆ ਸੀ ਔਰ ਗੱਠਜੋੜ ਤੋਂ ਬਾਹਰ ਆਏ ਸੀ। ਸੋ ਸਤੰਬਰ ਵੀਹ ਸੌ ਵੀਹ ਤੋਂ ਲੈ ਕੇ ਅੱਜ ਮਾਰਚ ਚੌਵੀ, ਉੱਨੀ ਸੌ ਛਿਆਨਵੇਂ ਦੇ ਵਿੱਚ ਗੱਠਜੋੜ ਹੋਇਆ ਸੀ ਭਾਰਤੀ ਜਨਤਾ ਪਾਰਟੀ ਨਾਲ ਸ਼੍ਰੋਮਣੀ ਅਕਾਲੀ ਦਲ ਦਾ, ਜਦੋਂ ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ ਐਨਡੀਏ ਦੀ ਸਥਾਪਨਾ ਹੋਈ। ਉਦੋਂ ਜਾਰਜ ਫਰਨਾਂਡਿਸ ਸਾਹਿਬ ਚੇਅਰਮੈਨ ਸੀ ਪਹਿਲੀ ਵਾਰ, ਅਟਲ ਬਿਹਾਰੀ ਵਾਜਪਾਈ ਮੁੱਖ ਮੰਤਰੀ ਬਣੇ ਸੀ। ਪ੍ਰਕਾਸ਼ ਸਿੰਘ badal ਨੂੰ ਵੀ ਉਦੋਂ ਸੱਦਾ ਸੀ ਕਿ ਤੁਸੀਂ ਸੰਯੋਜਕ ਬਣੋ ਐਨਡੀਏ ਦੇ, ਲੇਕਿਨ ਉਹਨਾਂ ਨੇ ਇਨਕਾਰ ਕੀਤਾ ਸੀ। ਹੁਣ ਸਵਾਲ ਇਹ ਹੈ ਕਿ ਲਗਭਗ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਉੱਨੀ ਸੌ ਵੀਹ, ਚੌਵੀ ਸਾਲ ਦਾ ਜਿਹੜਾ ਨੌ ਮਾਸ ਦਾ ਰਿਸ਼ਤਾ ਸੀ, ਉਹ ਖਤਮ ਹੋਇਆ ਸੀ। ਔਰ ਹੁਣ ਲੋਕ ਸਭਾ ਚੋਣਾਂ ਤੋਂ ਪਹਿਲਾਂ, ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਇੱਕ ਵਾਰੀ ਫੇਰ ਤੋਂ ਸਮਝੌਤੇ ਦੀ ਗੱਲਬਾਤ ਚੱਲ ਰਹੀ ਹੈ। ਇਹਦਾ ਮਤਲਬ ਹੈ ਸਿਧਾਂਤਿਕ ਤੌਰ ਤੇ ਭਾਰਤੀ ਜਨਤਾ ਪਾਰਟੀ ਤਿਆਰ ਹੈ ਅਕਾਲੀ ਦਲ ਨਾਲ ਗੱਠਜੋੜ ਕਰਨ ਲਈ। ਅਕਾਲੀ ਦਲ ਦੇ ਵਿੱਚੋਂ ਵੱਖ-ਵੱਖ ਆਵਾਜ਼ਾਂ ਨੇ, ਕਈ ਧੜੇ ਅਕਾਲੀ ਦਲ ਦੇ ਸਮਝੌਤੇ ਲਈ ਤਿਆਰ ਨੇ, ਕਈ ਨਾਰਾਜ਼ ਨੇ। ਹੁਣ ਸੁਖਦੇਵ ਸਿੰਘ ਢੀਂਡਸਾ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ, ਉਸ ਵੇਲੇ ਹੀ ਮੰਨਿਆ ਜਾਣ ਲੱਗਿਆ ਸੀ ਕਿ ਅਕਾਲੀ bjp ਗੱਠਜੋੜ ਬਣੇਗਾ। ਉਸ ਤੋਂ ਬਾਅਦ ਬੀਬੀ ਜਗੀਰ kaur ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਪਰਤੇ। ਇਹਦਾ ਮਤਲਬ ਹੈ ਕਿ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਐਲਾਨ ਹੋਏਗਾ। ਅਮਿਤ ਸ਼ਾਹ ਉਹਨਾਂ ਨੇ ਸਾਫ਼ ਕਿਹਾ ਕਿ ਅਗਲੇ ਦੋ ਤਿੰਨ ਦਿਨਾਂ ਦੇ ਵਿੱਚ ਐਲਾਨ ਹੋ ਸਕਦਾ ਹੈ। ਉਹਨਾਂ ਨੇ ਕਿਹਾ ਕਿ ਗੱਠਜੋੜ ਦੀ ਗੱਲਬਾਤ ਚੱਲ ਰਹੀ ਹੈ, bjp ਦਾ ਉਚਿਤ ਹਿੱਸਾ, bjp ਨੂੰ ਸਹੀ ਹਿੱਸਾ ਮਿਲੇ ਔਰ ਜਿਹੜੇ ਪਾਰਟੀ ਵਰਕਰਾਂ ਦਾ ਸਨਮਾਨ ਹੋਵੇ, ਇਹ ਉਹਨਾਂ ਦੀ ਚਿੰਤਾ ਹੈ। ਮਤਲਬ ਭਾਰਤੀ ਜਨਤਾ ਪਾਰਟੀ ਚਾਹੁੰਦੀ ਹੈ ਕਿ ਉਚਿਤ ਹਿੱਸਾ ਮਿਲੇ। ਹੁਣ ਗੱਲ ਦਸ ਤਿੰਨ ਦੀ ਨਹੀਂ ਰਹੀ। ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦਸ ਸੀਟਾਂ ਔਰ bjp ਤਿੰਨ ਸੀਟਾਂ ਤੇ ਚੋਣਾਂ ਲੜਦੀ ਸੀ। ਸੋ ਉਚਿਤ ਹਿੱਸੇ ਦਾ ਮਤਲਬ ਅੱਠ ਪੰਜ ਵੀ ਹੋ ਸਕਦਾ ਹੈ, ਸੱਤ ਛੇ ਵੀ ਹੋ ਸਕਦਾ ਹੈ। ਔਰ ਚਰਚਾਵਾਂ ਇਹੀ ਨੇ ਪੋਲੀਟੀਕਲ ਹਲਕਿਆਂ ਦੇ ਵਿੱਚ ਕਿ ਅਕਾਲੀ ਦਲ ਔਰ ਭਾਜਪਾ ਸੀਟਾਂ ਦੀ ਵੰਡ ਨੂੰ ਲੈ ਕੇ ਚਰਚਾ ਦੇ ਵਿੱਚ ਨੇ। ਔਰ ਜਿਹੜੀ ਬਾਈ ਅਪ੍ਰੈਲ ਨੂੰ meeting ਹੈ, ਸ਼੍ਰੋਮਣੀ ਅਕਾਲੀ ਦਲ ਨੇ ਕਾਰਜਕਾਰਨੀ ਦੀ meeting ਬੁਲਾ ਰੱਖੀ ਹੈ, ਕੋਰ ਕਮੇਟੀ ਦੀ meeting ਬੁਲਾ ਰੱਖੀ ਹੈ। ਉਸ ਕੋਰ ਕਮੇਟੀ ਦੀ meeting ਦੇ ਵਿੱਚ ਮੰਨਿਆ ਜਾ ਰਿਹਾ ਹੈ ਕਿ ਕੋਈ ਨਾ ਕੋਈ ਫੈਸਲਾ ਸ਼੍ਰੋਮਣੀ ਅਕਾਲੀ ਦਲ ਲਵੇਗਾ ਔਰ ਭਾਵੇਂ ਉਹ ਗੱਲ ਮੀਡੀਆ ਦੇ ਵਿੱਚ ਜਾਰੀ ਨਾ ਕੀਤੀ ਜਾਵੇ, ਪਰ ਸ਼੍ਰੋਮਣੀ ਅਕਾਲੀ ਦਲ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਕੋਈ ਅਜਿਹਾ ਫੈਸਲਾ ਲੈ ਸਕਦਾ ਹੈ ਜਿਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਨੂੰ ਸੁਨੇਹਾ ਲੱਗੇਗਾ। ਸੋ ਕੋਰ ਕਮੇਟੀ ਦੀ ਬੈਠਕ 'ਚ ਇੱਕ ਤਾਂ ਇਹ ਫੈਸਲਾ ਹੋ ਸਕਦਾ ਹੈ ਕਿ ਅਸੀਂ ਘੱਟੋ ਘੱਟ ਕਿੰਨੀਆਂ ਸੀਟਾਂ ਤੇ ਮੰਨੀਏ, ਔਰ ਮੌਜੂਦਾ ਸਮੇਂ ਦੇ ਵਿੱਚ ਅਗਰ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਨੂੰ ਦੋ ਹੋਰ ਸੀਟਾਂ ਛੱਡਣ ਲਈ ਤਿਆਰ ਹੁੰਦਾ ਹੈ, ਅਗਰ ਅੱਠ ਪੰਜ ਤੇ ਸਮਝੌਤਾ ਹੋ ਜਾਂਦਾ ਹੈ, ਫਿਰ ਵੀ ਅਕਾਲੀ ਦਲ ਦੇ ਲਈ ਮੌਜੂਦਾ ਸਮੇਂ ਦੇ ਵਿੱਚ ਇਹ ਫੈਸਲਾ ਫਾਇਦੇ ਵਾਲਾ ਹੋਏਗਾ। ਹਾਲ ਦੀ ਘੜੀ ਅਗਰ ਸ਼੍ਰੋਮਣੀ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਇਕੱਲੇ ਇਕੱਲੇ ਚੋਣ ਲੜਦੇ ਨੇ ਤੇ ਪਿਛਲੇ ਸਮਿਆਂ ਦੇ ਵਿੱਚ ਜਿਹੜੇ ਅਨੁਮਾਨ ਆਏ ਨੇ ਉਹਨਾਂ ਦੇ ਨਾਲ ਦੋਹਾਂ ਦੇ ਲਈ ਚੁਣੌਤੀ ਬਰਕਰਾਰ ਰਹੇਗੀ ਇਹਨਾਂ ਚੋਣਾਂ ਦੀ। ਔਰ ਅਗਰ ਦੋਵੇਂ ਇਕੱਠੇ ਹੁੰਦੇ ਨੇ ਤੇ ਫਿਰ ਪੰਜਾਬ ਦੇ ਵਿੱਚ ਤਿਕੋਣੀ ਮੁਕਾਬਲੇ ਦੀ ਗੱਲ ਬਣੇਗੀ, ਇੱਕ ਪਾਸੇ congress, ਇੱਕ ਪਾਸੇ aam aadmi ਪਾਰਟੀ ਔਰ ਇੱਕ ਪਾਸੇ ਅਕਾਲੀ bjp ਗੱਠਜੋੜ। ਔਰ ਅਗਰ ਅਕਾਲੀ bjp ਦਾ ਗੱਠਜੋੜ ਹੋ ਗਿਆ, ਫਿਰ aam aadmi ਪਾਰਟੀ ਔਰ congress ਵੀ ਮਜਬੂਰ ਹੋ ਜਾਣਗੇ ਗੱਠਜੋੜ ਕਰਨ ਦੇ ਲਈ, ਕਿਉਂਕਿ ਅਗਰ ਉਹ ਇਕੱਲੇ ਇਕੱਲੇ ਲੜਦੇ ਨੇ ਤਿਕੋਣੇ ਮੁਕਾਬਲੇ ਦੇ ਵਿੱਚ ਫਿਰ ਕੁਝ ਵੀ ਹੋ ਸਕਦਾ ਹੈ। ਸੋ ਇਸ ਕਰਕੇ ਜਿਹੜੀ ਬਾਈ ਅਪ੍ਰੈਲ ਨੂੰ ਸ਼੍ਰੋਮਣੀ ਅਕਾਲੀ ਦਲ ਨੇ meeting ਸੱਦੀ ਹੈ, ਉਹ meeting ਬਹੁਤ ਅਹਿਮ ਹੈ। ਹੁਣ ਵੇਖਣ ਵਾਲੀ ਗੱਲ ਇਹ ਰਹੇਗੀ ਕਿ ਉਸ ਕੋਰ ਕਮੇਟੀ ਦੀ ਬੈਠਕ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕਿਹੜੇ ਲੀਡਰ ਸਮਝੌਤੇ ਪ੍ਰਤੀ ਨਾ ਪੱਖੀ ਰਵੱਈਆ ਰੱਖਦੇ ਨੇ, ਕਿਹੜੇ ਹਮਾਇਤੀ ਬਣਦੇ ਨੇ ਇਸ ਸਮਝੌਤੇ ਦੇ। ਹਾਲਾਂਕਿ ਮਨਪ੍ਰੀਤ ਇਆਲੀ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਵੀ ਨੇ, ਉਹ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਅਗਰ bjp ਕੁਝ ਮੰਗਾਂ ਸਾਡੀਆਂ ਮੰਨਦੀ ਜਾਂ ਭਰੋਸਾ ਦਿੰਦੀ ਤੇ ਗੱਲ ਸੋਚੀ ਜਾ ਸਕਦੀ ਸੀ। ਸੋ ਮਨਪ੍ਰੀਤ ਇਆਲੀ ਖੁੱਲ੍ਹੇ ਤੌਰ ਤੇ ਖਿਲਾਫ ਲੱਗਦੇ ਨੇ ਇਸ ਸਮਝੌਤੇ ਤੋਂ, ਔਰ ਇਹੀ ਸਭ ਤੋਂ ਵੱਡੀ ਚਿੰਤਾ ਹੈ ਸ਼੍ਰੋਮਣੀ ਅਕਾਲੀ ਦਲ ਦੀ ਕਿ ਸ਼੍ਰੋਮਣੀ ਅਕਾਲੀ ਦਲ ਮਨਪ੍ਰੀਤ badal ਨੂੰ ਸਿਰਫ ਇੱਕ ਵਿਧਾਇਕ ਦੇ ਤੌਰ ਤੇ ਦੇਖਦਾ ਹੈ ਜਾਂ ਮਨਪ੍ਰੀਤ ਇਆਲੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਵੱਡੇ ਕੱਦਾਵਰ ਲੀਡਰ ਦੇ ਤੌਰ ਤੇ ਦੇਖਦਾ ਹੈ। ਇਸ ਹਿਸਾਬ ਨਾਲ ਸ਼੍ਰੋਮਣੀ ਅਕਾਲੀ ਦਲ ਫੈਸਲਾ ਕਰੇਗਾ ਅਗਰ bjp ਨਾਲ ਗੱਠਜੋੜ ਤੇ ਸ਼੍ਰੋਮਣੀ ਅਕਾਲੀ ਦਲ ਅੱਗੇ ਵੱਧਦਾ ਹੈ। ਉਂਝ ਸੁਖਬੀਰ ਸਿੰਘ badal ਔਰ ਬਿਕਰਮ ਸਿੰਘ ਮਜੀਠੀਆ ਔਰ ਹਰਸਿਮਰਤ kaur badal ਇਹ ਇਸ ਗੱਠਜੋੜ ਤੇ ਕੀ ਸੋਚ ਸਕਦੇ ਨੇ? ਮੈਨੂੰ ਲੱਗਦਾ ਕਿਤੇ ਨਾ ਕਿਤੇ ਵੱਡੇ ਲੀਡਰ, ਹਾਈ ਕਮਾਂਡ ਸ਼੍ਰੋਮਣੀ ਅਕਾਲੀ ਦਲ ਦੀ ਕਹਿ ਲਈਏ, ਕਾਰਜਕਾਰਨੀ ਦੀ ਕਮੇਟੀ, ਕਾਰਜਕਾਰਨੀ ਕਮੇਟੀ ਜਾਂ ਕੋਰ ਕਮੇਟੀ ਜਾਂ ਪੋਲੀਟੀਕਲ ਅਫੇਅਰਸ ਕਮੇਟੀ, ਉਹਨਾਂ ਦੇ ਸਲਾਹ ਵੀ ਜ਼ਰੂਰ ਸ਼੍ਰੋਮਣੀ ਅਕਾਲੀ ਦਲ ਨੇ ਲਈ ਹੋਣੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪਰ ਵੱਡੇ ਲੀਡਰ ਇਹ ਜ਼ਰੂਰ ਮੰਨਦੇ ਹੋਣਗੇ ਕਿ ਅਗਰ ਸਮਝੌਤਾ ਹੁੰਦਾ ਹੈ ਤੇ ਅਸੀਂ ਮੌਜੂਦਾ ਸੀਟਾਂ ਦੇ ਉੱਤੇ ਮੁਕਾਬਲਾ ਕਰਨ ਦੇ ਲਈ ਤਕੜੇ ਹੋ ਜਾਵਾਂਗੇ। ਇਹ ਸੋਚ ਕੇ ਵੀ ਗੱਠਜੋੜ ਦੀ ਸੰਭਾਵਨਾ ਬਣਦੀ ਹੈ। ਸੋ ਹੁਣ ਫੈਸਲਾ ਬਾਈ ਅਪ੍ਰੈਲ ਨੂੰ, ਬਾਈ ਮਾਰਚ ਨੂੰ ਕੀ ਸਿਰਫ bjp ਨਾਲ ਸਮਝੌਤੇ ਦੀ ਸਹਿਮਤੀ ਬਣਾਉਣ ਦਾ ਹੁੰਦਾ ਹੈ ਜਾਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਵੀ ਇੱਕ ਵਾਰੀ ਮੈਂਬਰਾਂ ਦੀ ਚੋਣ ਕੀਤੀ ਜਾਏਗੀ, ਤਾਂ ਕਿ ਅਗਰ ਸੀਟਾਂ ਦੀ ਵੰਡ ਤੇ ਸਹਿਮਤੀ ਨਹੀਂ ਬਣਦੀ ਤੇ ਫਿਰ ਕੱਲੇ-ਕੱਲੇ ਤੁਰਨ ਦਾ ਰਾਹ ਅਖਤਿਆਰ ਕੀਤਾ ਜਾਵੇ, ਜਿਹਦੀ ਸੰਭਾਵਨਾ ਅੱਜ ਦੇ ਸਮੇਂ 'ਚ ਬਹੁਤ ਘੱਟ ਹੈ। ਹੁਣ ਜਿਹੜੀ ਗੱਲ ਫਸੀ ਹੈ ਮੇਰੀ ਨਜ਼ਰ 'ਚ, ਜਾਂ ਤਾਂ ਅੱਠ ਪੰਜ ਤੇ ਜਾਂ ਸੱਤ ਛੇ ਤੇ। ਅਗਰ bjp ਛੇ ਤੋਂ ਘੱਟ ਨਹੀਂ ਮੰਨਦੀ ਤੇ ਮੌਜੂਦਾ ਸਮੇਂ 'ਚ ਅਗਰ ਅਕਾਲੀ ਦਲ ਸੱਤ ਛੇ ਤੇ ਵੀ ਸਮਝੌਤਾ ਕਰਦਾ ਹੈ ਤਾਂ ਵੀ ਦੋਵੇਂ ਧਿਰਾਂ ਦਾ ਫਾਇਦਾ ਹੈ, ਪਰ ਇਸ ਗੱਠਜੋੜ ਨਾਲ ਦੋਨੇ ਧਿਰਾਂ ਨੂੰ ਫਾਇਦਾ ਹੋਏਗਾ ਔਰ ਗੱਠਜੋੜ ਨਾ ਹੋਣ ਨਾਲ ਦੋਵੇਂ ਧਿਰਾਂ ਨੂੰ ਨੁਕਸਾਨ। ਇਸ ਕਰਕੇ ਇਸ ਗੱਠਜੋੜ ਦੀ ਸੰਭਾਵਨਾ ਬਣ ਰਹੀ ਹੈ।
ਸੋ dalla ਜੀ, ਅਗਰ ਆਪਾਂ ਇਸ ਅਨੁਮਾਨ ਦੇ ਨਾਲ ਅੱਗੇ ਵਧੀਏ ਕਿ ਆਉਂਦੇ ਦੋ ਤਿੰਨ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਵਿਚਾਲੇ ਗੱਠਜੋੜ ਦੀ ਸਹਿਮਤੀ ਹੋ ਜਾਂਦੀ ਹੈ, ਸੀਟਾਂ ਨੂੰ ਲੈ ਕੇ ਸਹਿਮਤੀ ਹੋ ਜਾਂਦੀ ਹੈ, ਤਾਂ ਫਿਰ ਇੱਥੇ ਵੱਡਾ ਸਵਾਲ ਇਹ ਖੜਾ ਹੋ ਜਾਂਦਾ ਹੈ ਕਿ ਕੀ ਹੁਣ ਫਿਰ ਅੱਗੋਂ ਇਹਨਾਂ ਸਥਿਤੀਆਂ ਦੇ ਹਿਸਾਬ ਦੇ ਨਾਲ congress ਪਾਰਟੀ ਅਤੇ aam aadmi ਪਾਰਟੀ ਲਈ ਵੀ ਇਹ ਮਜਬੂਰੀ ਬਣ ਜਾਏਗੀ ਕਿ ਉਹ ਇੱਕ ਵਾਰ ਫਿਰ ਤੋਂ ਨਵੇਂ ਸਿਰੇ ਤੋਂ ਆਪਸ ਦੇ ਵਿੱਚ ਗੱਠਜੋੜ ਵਾਲੇ ਪਾਸੇ ਅੱਗੇ ਵਧਣ? ਸਥਿਤੀਆਂ ਕੀ ਬਦਲਦੀਆਂ ਨਜ਼ਰ ਆਣਗੀਆਂ ਆਉਂਦੇ ਸਮੇਂ ਦੇ ਵਿੱਚ?
ਦੇਖੋ, ਹਜੇ ਚੋਣ ਜ਼ਾਬਤਾ ਲੱਗੇ ਨੂੰ ਕੁਝ ਦਿਨ ਹੋਏ ਨੇ ਔਰ ਅਗਰ ਅਕਾਲੀ ਭਾਜਪਾ ਗੱਠਜੋੜ ਦਾ ਐਲਾਨ ਹੋ ਜਾਂਦਾ, ਜਿਵੇਂ ਅਮਿਤ ਸ਼ਾਹ ਉਹਨਾਂ ਨੇ ਸੰਕੇਤ ਦਿੱਤੇ ਹੈ ਕਿ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਫੈਸਲਾ ਹੋ ਜਾਏਗਾ, ਅਗਰ ਐਲਾਨ ਹੋ ਜਾਂਦਾ ਹੈ ਸ਼੍ਰੋਮਣੀ ਅਕਾਲੀ ਦਲ ਅਤੇ ਭਾਜਪਾ ਦੇ ਗੱਠਜੋੜ ਦਾ, ਫਿਰ ਇਹ ਸਥਿਤੀ ਬਹੁਤ ਚੁਣੌਤੀਪੂਰਵਕ ਬਣੇਗੀ ਆਮ ਆਦਮੀ ਪਾਰਟੀ ਲਈ ਔਰ congress ਪਾਰਟੀ ਲਈ। congress ਪਾਰਟੀ ਦਾ ਪੰਜਾਬ ਦਾ ਸੰਗਠਨ ਲਗਾਤਾਰ ਇਸ ਗੱਲ ਦੀ ਜ਼ਿੱਦ ਕਰ ਰਿਹਾ ਸੀ ਕਿ ਅਸੀਂ ਕਿਸੇ ਕੀਮਤ ਤੇ ਆਮ ਆਦਮੀ ਪਾਰਟੀ ਨਾਲ ਸਮਝੌਤਾ ਨਹੀਂ ਕਰਨਾ। ਹਾਲਾਂਕਿ ਕਈ ਵੱਡੇ ਲੀਡਰ ਸਮਝੌਤੇ ਦੇ ਸਮਰਥਨ 'ਚ ਸੀ। navjot ਸਿੰਘ sidhu ਵੀ ਉਹਨਾਂ ਦੇ ਵਿੱਚੋਂ ਇੱਕ ਹੈ ਜਿਹੜੇ ਚਾਹੁੰਦੇ ਸੀ ਕਿ ਪੰਜਾਬ 'ਚ aam aadmi ਪਾਰਟੀ ਔਰ congress ਪਾਰਟੀ ਵੀਹ ਸੌ ਚੌਵੀ ਦੀਆਂ ਚੋਣਾਂ ਮਿਲ ਕੇ ਲੜਨ, ਅਗਰ ਐਨਡੀਏ ਨੂੰ ਉਹ ਚੁਣੌਤੀ ਦੇਣਾ ਚਾਹੁੰਦੇ ਨੇ ਜਾਂ ਹਰਾਉਣਾ ਚਾਹੁੰਦੇ ਨੇ। ਪਰ ਪੰਜਾਬ ਦਾ ਸੰਗਠਨ ਨਹੀਂ ਮੰਨਿਆ ਆਮ ਆਦਮੀ ਪਾਰਟੀ ਨਾਲ ਸਮਝੌਤੇ ਲਈ। ਹਾਲਾਂਕਿ ਹੁਣ ਸਥਿਤੀਆਂ ਇਹ ਨੇ ਕਿ ਆਮ ਆਦਮੀ ਪਾਰਟੀ ਨੇ ਵੀ ਭਾਵੇਂ ਅੱਠ ਉਮੀਦਵਾਰ ਐਲਾਨੇ, ਪਰ congress ਨੇ ਹਜੇ ਤੱਕ ਪੰਜਾਬ 'ਚ ਕਿਸੇ ਉਮੀਦਵਾਰ ਨੂੰ ਨਹੀਂ ਐਲਾਨਿਆ। congress ਦੇ ਸੰਗਠਨ ਦੇ ਵਿੱਚ ਕਈ ਧੜੇ ਬਣ ਚੁੱਕੇ ਨੇ, ਪੰਜਾਬ congress 'ਚ ਕਈ ਧੜੇ ਨੇ, ਕਈ ਲੀਡਰ ਨੇ ਜਿਹੜੇ ਟਿਕਟਾਂ ਚਾਹੁੰਦੇ ਨੇ, ਕਈ ਲੀਡਰ ਅਜਿਹੇ ਨੇ ਜਿਹੜੇ ਸਿਟਿੰਗ ਮੈਂਬਰ ਪਾਰਲੀਮੈਂਟਾਂ ਦੀਆਂ ਟਿਕਟਾਂ ਕੱਟ ਦੇਣਾ ਚਾਹੁੰਦੇ ਨੇ, ਔਰ ਕਈ ਲੀਡਰ ਅਜਿਹੇ ਨੇ ਜਿਹੜੇ ਚਾਹੁੰਦੇ ਨੇ ਕਿ ਸਾਡੇ ਪੁੱਤ, ਭਰਾ ਜਾਂ ਪਤਨੀ ਨੂੰ ਟਿਕਟ ਮਿਲੇ, ਭਾਵੇਂ ਉਹ ਖੁੱਲ੍ਹ ਕੇ ਇਹਦੇ ਬਾਰੇ ਗੱਲ ਕਰਦੇ ਨੇ ਜਾਂ ਨਹੀਂ ਕਰਦੇ। ਔਰ ਇਹ ਵੀ ਹੈ ਕਿ ਬਹੁਤ ਸਾਰੇ ਲੋਕਾਂ ਦੇ ਨਾਮ ਜਿਹੜੇ ਪੈਨਲ 'ਚ ਗਏ ਨੇ, ਉਹਨਾਂ ਨਾਵਾਂ ਦੇ ਜਾਣ ਦੇ ਬਾਵਜੂਦ ਹਾਈ ਕਮਾਂਡ ਸੰਤੁਸ਼ਟ ਨਹੀਂ ਹੈ। ਜਿਹੜੇ ਸਰਵੇਖਣ, ਜਿਹੜੇ ਸਰਵੇ ਵੱਖ-ਵੱਖ ਪਾਰਟੀਆਂ ਅੰਦਰੂਨੀ ਪੱਧਰ ਤੇ ਕਰਾਉਂਦੀਆਂ ਨੇ। ਸੋ ਇਸ ਕਰਕੇ ਸਥਿਤੀਆਂ, ਅਗਰ ਅਕਾਲੀ bjp ਦਾ ਗੱਠਜੋੜ ਹੁੰਦਾ ਹੈ ਤੇ ਸਥਿਤੀਆਂ ਆਮ ਆਦਮੀ ਪਾਰਟੀ ਔਰ congress ਲਈ ਬਹੁਤ ਜ਼ਿਆਦਾ ਚੁਣੌਤੀਪੂਰਵਕ ਬਣਨਗੀਆਂ। ਜਿਸ ਤਰ੍ਹਾਂ ਦਾ ਮਾਹੌਲ ਪੰਜਾਬ ਦੇ ਵਿੱਚ congress ਪਾਰਟੀ ਸੋਚ ਰਹੀ ਸੀ ਕਿ ਅਕਾਲੀ ਦਲ ਵੱਖਰਾ, bjp ਵੱਖਰਾ, ਆਮ ਆਦਮੀ ਪਾਰਟੀ ਵੱਖਰੀ, ਉਹ ਸਥਿਤੀਆਂ ਬਦਲ ਜਾਣਗੀਆਂ। ਔਰ ਆਮ ਆਦਮੀ ਪਾਰਟੀ ਵੀ ਜੋ ਸੋਚ ਰਹੀ ਸੀ ਪਹਿਲਾਂ ਕਿ ਅਗਰ ਅਕਾਲੀ bjp ਗੱਠਜੋੜ ਨਹੀਂ ਹੁੰਦਾ ਤੇ ਅਸੀਂ ਬਹੁਤ ਸੁਖਾਲੇ ਆਪਣੇ ਟੀਚੇ ਤੇ ਵਧਾਂਗੇ, ਉਹਨਾਂ ਨੂੰ ਵੀ ਪੁਨਰ ਵਿਚਾਰ ਕਰਨਾ ਪਏਗਾ। ਇਹ ਵੀ ਗੱਲ ਜ਼ਰੂਰ ਅਸੀਂ ਧਿਆਨ ਦਈਏ ਕਿ ਸ਼ੁਰੂਆਤ ਦੇ ਵਿੱਚ ਆਮ ਆਦਮੀ ਪਾਰਟੀ ਨੇ india ਅਲਾਇੰਸ ਦੇ ਵਿੱਚ ਪੰਜਾਬ 'ਚ congress ਨਾਲ ਮਿਲ ਕੇ ਲੜਨ ਤੋਂ ਇਨਕਾਰ ਨਹੀਂ ਕੀਤਾ ਸੀ। ਜਿਹੜਾ ਵਿਰੋਧ ਸਭ ਤੋਂ ਪਹਿਲਾਂ ਜਾਰੀ ਹੋਇਆ ਆਮ ਆਦਮੀ ਪਾਰਟੀ ਦੇ ਖਿਲਾਫ ਮਿਲ ਕੇ ਨਾ ਲੜਨ ਦਾ, ਉਹ congress ਵੱਲੋਂ ਆਇਆ। ਹੁਣ ਅਗਰ congress ਦੀ ਹਾਈ ਕਮਾਂਡ ਔਰ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਜਾਂ congress ਤੇ ਆਮ ਆਦਮੀ ਪਾਰਟੀ ਦੇ ਲੀਡਰ ਅਕਾਲੀ bjp ਗੱਠਜੋੜ ਹੋਣ ਦੀ ਸੂਰਤ ਦੇ ਵਿੱਚ ਨਵੇਂ ਸਿਰੇ ਤੋਂ ਕੋਈ ਅੰਦਰੂਨੀ ਸਰਵੇਖਣ ਕਰਾਉਂਦੇ ਨੇ, ਓਪੀਨੀਅਨ ਕਲੈਕਸ਼ਨ ਕਰਾਉਂਦੇ ਨੇ, ਤੇ ਨਿਸ਼ਚਿਤ ਤੌਰ ਦੇ ਉੱਤੇ ਮੈਨੂੰ ਲੱਗਦਾ ਹੈ ਕਿ ਉਹ ਗੱਠਜੋੜ ਨਵੇਂ ਸਿਰੇ ਤੋਂ ਕਰਨ ਦੇ ਰਾਹ ਤੁਰਨਗੇ। ਹਾਲਾਂਕਿ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ ਦੇ ਗੱਠਜੋੜ ਦਾ ਐਲਾਨ ਹਜੇ ਨਹੀਂ ਹੋਇਆ, ਪਰ ਸੰਕੇਤ ਇਸ ਗੱਠਜੋੜ ਹੋਣ ਦੇ congress ਔਰ aam aadmi ਪਾਰਟੀ ਕੋਲੇ ਪਹੁੰਚ ਚੁੱਕੇ ਹੋਣੇ ਨੇ। ਹਾਲਾਂਕਿ ਇਹ ਵੀ ਖਬਰਾਂ ਨੇ ਕਿ ਜਿਵੇਂ ਅਕਾਲੀ bjp bjp ਚੁੱਪ ਚਪੀਤੇ ਗੱਠਜੋੜ ਦੀ ਗੱਲ ਅੱਗੇ ਵਧਾ ਰਹੇ ਸੀ, ਉਸੇ ਤਰ੍ਹਾਂ aam aadmi ਪਾਰਟੀ ਔਰ congress ਵੀ ਨਵੇਂ ਸਿਰੇ ਤੋਂ ਗੱਠਜੋੜ ਦੀ ਗੱਲ ਨੂੰ ਚੁੱਪ ਚਪੀਤੇ ਅੱਗੇ ਵਧਾ ਰਹੇ ਨੇ। ਸੋ aam aadmi ਪਾਰਟੀ ਨੇ ਅੱਠ ਉਮੀਦਵਾਰ ਮੈਦਾਨ 'ਚ ਉਤਾਰੇ ਨੇ, ਕਈ ਮੰਤਰੀ ਉਤਾਰੇ ਨੇ ਔਰ ਅਗਰ ਅਗਰ ਕੋਈ ਸਮਝੌਤਾ ਬਣਦਾ ਹੈ ਤੇ aam aadmi ਪਾਰਟੀ ਕਿਸੇ ਵੀ ਵੇਲੇ ਆਪਣੇ ਉਮੀਦਵਾਰਾਂ ਨੂੰ ਵਾਪਸ ਲੈ ਸਕਦੀ ਹੈ, ਅਗਰ congress ਨਾਲ ਸਮਝੌਤਾ ਬਣਦਾ ਹੈ। ਸੋ ਆਉਂਦੇ ਦਿਨ ਪੰਜਾਬ ਦੀ ਸਿਆਸਤ ਦੇ ਵਿੱਚ ਨਵੇਂ ਬਦਲਾਵਾਂ ਵਾਲੇ ਹੋਣਗੇ। ਸਿਆਸੀ ਤਰਥੱਲੀ ਪੰਜਾਬ ਦੇ ਵਿੱਚ ਖੂਬ ਮਚਣੀ ਹੈ। ਵੀਹ ਸੌ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਤਸਵੀਰ ਹਾਲੇ ਵੀ ਸਾਫ਼ ਨਹੀਂ ਹੈ। ਭਾਵੇਂ aam aadmi ਪਾਰਟੀ ਦੇ ਉਮੀਦਵਾਰਾਂ ਨੇ ਚੋਣ ਪ੍ਰਚਾਰ ਸ਼ੁਰੂ ਕਰ ਦਿੱਤਾ ਹੈ, ਪਰ ਇਸ ਦੇ ਬਾਵਜੂਦ ਪੰਜਾਬ 'ਚ ਪੋਲੀਟੀਕਲ ਤਸਵੀਰ ਹਾਲੇ ਧੁੰਦਣੀ ਧੁੰਦਲੀ ਹੈ ਔਰ ਪੂਰੀ ਤਰ੍ਹਾਂ ਨਾਲ ਤਸਵੀਰ ਸਾਫ਼ ਨਹੀਂ ਹੈ।
Dalla ਜੀ, ਅਗਲੀ ਖਬਰ ਵੱਲ ਵਧੀਏ ਤਾਂ sidhu ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ sidhu ਨੇ ਸਰਕਾਰ ਅਤੇ ਪ੍ਰਸ਼ਾਸਨ ਤੇ ਇਲਜ਼ਾਮ ਲਗਾਇਆ ਕਿ ਉਹਨਾਂ ਤੋਂ ਉਹਨਾਂ ਦੇ ਨਵ ਜੰਮੇ ਪੁੱਤ ਦੇ ਪੈਦਾਇਸ਼ ਨੂੰ ਲੈ ਕੇ ਕਾਗਜ਼ਾਤ ਮੰਗੇ ਜਾ ਰਹੇ ਨੇ, ਉਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਇਸ ਸਭ ਨੂੰ ਲੈ ਕੇ। ਹਾਲਾਂਕਿ aam aadmi ਪਾਰਟੀ ਦੀ ਸਰਕਾਰ ਦੇ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਸਾਫ਼ ਕਰ ਦਿੱਤਾ ਹੈ ਕਿ ਵੀ ਕੋਈ ਵੀ ਕਿਸੇ ਤਰ੍ਹਾਂ ਦੇ ਵੀ ਜਿਹੜੀ ਇਨਕੁਆਇਰੀ ਕੀਤੀ ਜਾ ਰਹੀ ਹੈ, ਉਹ ਪੰਜਾਬ ਸਰਕਾਰ ਵੱਲੋਂ ਨਹੀਂ ਬਲਕਿ ਕੇਂਦਰ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਡਾਕਟਰ ਬਲਬੀਰ ਸਿੰਘ ਨੇ ਹਾਲਾਂਕਿ ਮੁਬਾਰਕਬਾਦ ਵੀ ਦਿੱਤੀ ਹੈ ਸਰਦਾਰ ਬਲਕੌਰ ਸਿੰਘ sidhu ਨੂੰ। ਸੋ ਇਹ ਪੂਰਾ ਮਾਮਲਾ ਕੀ ਹੈ, ਇਸ ਦੇ ਉੱਪਰ ਵੀ ਪੂਰੀ ਜਾਣਕਾਰੀ ਜ਼ਰੂਰ ਸਾਂਝੀ ਕਰਿਓ।
ਹਰਜੋਤ ਜੀ, sidhu ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਨੇ ਕੱਲ੍ਹ ਖੁਦ ਮੀਡੀਆ ਅੱਗੇ ਆ ਕੇ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਵੀਡੀਓ ਜਾਰੀ ਕੀਤੀ ਸੀ, ਜਿਹਦੇ ਵਿੱਚ ਉਹਨਾਂ ਨੇ ਇਹ ਇਲਜ਼ਾਮ ਲਾਇਆ ਕਿ ਜਿਹੜਾ ਸਥਾਨਕ ਪ੍ਰਸ਼ਾਸਨ ਹੈ ਉਹ ਉਹਨਾਂ ਨੂੰ ਸਵਾਲ ਪੁੱਛ ਰਿਹਾ ਹੈ, ਉਹਨਾਂ ਦੇ ਪੁੱਤ ਦੀ ਜਨਮ ਦੇ ਸਬੰਧ ਦੇ ਵਿੱਚ ਜਿਹੜੇ ਕਾਗਜ਼ ਪੱਤਰ ਨੇ ਉਹ ਮੰਗੇ ਜਾ ਰਹੇ ਨੇ। ਸੋ ਲੀਗਲ ਡਾਕੂਮੈਂਟਸ ਮੰਗੇ ਜਾ ਰਹੇ ਨੇ। ਉਹਨਾਂ ਨੇ ਕਿਹਾ ਕਿ ਮੈਨੂੰ ਇੱਕ ਤਰੀਕੇ ਨਾਲ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ। ਉਹਨਾਂ ਨੇ ਮੁੱਖ ਮੰਤਰੀ ਨੂੰ ਵੀ ਬੇਨਤੀ ਕੀਤੀ ਕਿ ਇਸ ਪਾਸੇ ਧਿਆਨ ਦਿੱਤਾ ਜਾਵੇ ਔਰ ਪੰਜਾਬ ਦੇ ਲੋਕਾਂ ਨੂੰ ਵੀ ਉਹਨਾਂ ਨੇ ਕਿਹਾ ਕਿ ਇਹ ਸਾਰੀ ਗੱਲ ਸਾਂਝੀ ਕਰਨੀ ਜ਼ਰੂਰੀ ਸੀ। ਉਸ ਤੋਂ ਬਾਅਦ ਇਹ ਇੱਕ ਵੱਡਾ ਸਿਆਸੀ ਮੁੱਦਾ ਕੁਝ ਹੀ ਪਲਾਂ ਦੇ ਵਿੱਚ ਬਣ ਗਿਆ ਔਰ ਬਿਕਰਮ ਸਿੰਘ ਮਜੀਠੀਏ ਨੇ ਲਗਾਤਾਰ ਬਿਆਨ ਦਿੱਤਾ, ਵੀਡੀਓ ਜਾਰੀ ਕੀਤੀ। ਪ੍ਰਤਾਪ ਸਿੰਘ ਬਾਜਵਾ ਨੇ, ਵਿਰੋਧੀ ਧਿਰ ਦੇ ਆਗੂ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਉਹਦੇ ਵਿੱਚ ਉਹਨਾਂ ਨੇ ਵੀ ਭਗਵੰਤ ਮਾਨ ਦੀ ਸਰਕਾਰ ਤੇ ਤਿੱਖਾ ਹਮਲਾ ਕੀਤਾ। ਔਰ ਕੱਲ੍ਹ ਜਿਹੜੇ ਪੰਜਾਬ ਸਰਕਾਰ ਦੇ ਸਿਹਤ ਮੰਤਰੀ ਨੇ ਡਾਕਟਰ ਬਲਬੀਰ ਸਿੰਘ, ਉਹਨਾਂ ਨੇ ਪੱਤਰਕਾਰਾਂ ਨੂੰ ਇੱਕ ਬਿਆਨ ਦਿੱਤਾ ਜਿਸ ਦੇ ਵਿੱਚ ਉਹਨਾਂ ਨੇ ਇਹ ਸਾਫ਼ ਤੌਰ ਤੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਜਾਣਕਾਰੀ ਨਹੀਂ ਮੰਗੀ ਗਈ ਹੈ। ਇਹ ਜਿਹੜੀ ਚਿੱਠੀ ਜਾਰੀ ਕੀਤੀ ਗਈ ਹੈ, ਜਿਹੜੀ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੈ ਔਰ ਜਿਹਦੇ ਹਵਾਲੇ ਨਾਲ ਇਹ ਕਿਹਾ ਜਾ ਰਿਹਾ ਹੈ ਕਿ ਪੰਜਾਬ ਸਰਕਾਰ ਜਾਣਕਾਰੀ ਮੰਗ ਰਹੀ ਹੈ, ਉਹਨਾਂ ਨੇ ਕਿਹਾ ਕਿ ਇਹ ਜਾਣਕਾਰੀ ਕੇਂਦਰ ਸਰਕਾਰ ਵੱਲੋਂ ਮੰਗੀ ਜਾ ਰਹੀ ਹੈ। ਔਰ ਡਾਕਟਰ ਬਲਬੀਰ ਸਿੰਘ ਨੇ ਕੇਂਦਰ ਸਰਕਾਰ ਨੂੰ ਨਿੰਦਿਆ ਕਿ ਅਜਿਹਾ ਨਹੀਂ ਕੀਤਾ ਜਾਣਾ ਚਾਹੀਦਾ, ਬਲਕਿ ਡਾਕਟਰ ਬਲਬੀਰ ਸਿੰਘ ਨੇ ਆਪਣੀ ਸਰਕਾਰ ਵੱਲੋਂ ਬਲਕੌਰ ਸਿੰਘ ਨੂੰ ਉਹਨਾਂ ਦੇ ਪੁੱਤ ਦੇ ਜਨਮ ਤੇ ਵਧਾਈ ਵੀ ਦਿੱਤੀ। ਹੁਣ ਇਹ ਮਸਲਾ ਬਹੁਤ ਗੁੰਝਲਦਾਰ ਬਣ ਗਿਆ। ਕੇਂਦਰ ਸਰਕਾਰ ਦੇ ਇੱਕ ਮਹਿਕਮੇ ਵੱਲੋਂ ਜਿਹੜੀ ਚਿੱਠੀ ਹੈ ਕਥਿਤ ਤੌਰ ਤੇ ਉਹ ਵਾਇਰਲ ਹੈ ਔਰ ਕੱਲ ਮਾਨਸਾ ਦੇ ਐਸਐਸਪੀ ਉਚੇਚੇ ਤੌਰ ਤੇ ਬਲਕੌਰ ਸਿੰਘ ਉਹਨਾਂ ਦੇ ਪਰਿਵਾਰ ਨੂੰ ਮਿਲਣ ਗਏ ਔਰ ਬਾਅਦ ਵਿੱਚ ਉਹਨਾਂ ਨੇ ਪੱਤਰਕਾਰਾਂ ਨੂੰ ਦੱਸਿਆ ਕਿ ਇਹ ਉਹਨਾਂ ਦਾ ਹਾਲ ਚਾਲ ਪੁੱਛਣ ਜਾਣ ਦਾ ਉਹਨਾਂ ਦਾ ਮਕਸਦ ਸੀ, ਕਿਸੇ ਤਰ੍ਹਾਂ ਦੇ ਕਾਗਜ਼ਾਤ ਦੀ ਜਾਣਕਾਰੀ ਲੈਣ ਉਹ ਨਹੀਂ ਗਏ ਸੀ। ਹੁਣ ਇਹ ਗੱਲਾਂ ਇਸ ਤਰ੍ਹਾਂ ਦੀਆਂ ਨੇ ਔਰ ਸਾਰੀਆਂ ਧਿਰਾਂ ਆਪਣਾ ਪੱਖ ਰੱਖ ਰਹੀਆਂ ਨੇ। ਮੁੱਦਾ ਬਹੁਤ ਜ਼ਿਆਦਾ ਵੱਧ ਗਿਆ। ਚਿੱਠੀ ਹੈ ਜਿਹੜੀ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਔਰ ਪੰਜਾਬ ਦੀ ਸਰਕਾਰ ਕਹਿ ਰਹੀ ਹੈ ਕਿ ਅਸੀਂ ਕਿਸੇ ਤਰ੍ਹਾਂ ਦੀ ਚਿੱਠੀ ਜਾਰੀ ਨਹੀਂ ਕੀਤੀ ਔਰ ਇਲਜ਼ਾਮ ਤਰਾਸ਼ੀਆਂ ਇੱਕ ਦੂਜੇ ਤੇ ਲੱਗ ਰਹੀਆਂ ਨੇ। ਭਾਵੇਂ ਬਿਕਰਮ ਸਿੰਘ ਮਜੀਠੀਆ, ਪ੍ਰਤਾਪ ਸਿੰਘ ਬਾਜਵਾ, ਉਹ ਭਗਵੰਤ ਮਾਨ ਦੀ ਸਰਕਾਰ ਤੇ ਹਮਲਾ ਕਰ ਰਹੇ ਨੇ ਔਰ aam aadmi ਪਾਰਟੀ ਦੇ ਮੰਤਰੀ ਬਲਬੀਰ ਸਿੰਘ ਕੇਂਦਰ ਦੀ ਸਰਕਾਰ ਤੇ ਹਮਲਾ ਕਰ ਰਹੇ ਨੇ। ਸੋ ਇਹ ਜਿਹੜੀ ਸਥਿਤੀ ਹੈ ਇਸ ਪੂਰੇ ਮਾਮਲੇ ਦੇ ਵਿੱਚ ਬਣੀ ਹੋਈ ਹੈ।
dalla ਜੀ, captain amrinder ਸਿੰਘ ਖੁੰਡਾ ਲੈ ਕੇ ਪ੍ਰਕਾਸ਼ ਸਿੰਘ badal ਦੇ ਮੁਕਾਬਲੇ ਦੇ ਵਿੱਚ ਮੰਚਾਂ ਤੇ ਆਂਦੇ ਹੁੰਦੇ ਸੀ। ਸੋ ਇਸ ਵਾਰ ਸੁਖਬੀਰ ਸਿੰਘ badal ਨੇ punjab ਬਚਾਓ ਯਾਤਰਾ ਦੌਰਾਨ ਖੰਡਾ ਚੱਕਿਆ ਤੇ ਇਸ ਨੂੰ ਲੈ ਕੇ ਇੱਕ ਵੀਡੀਓ ਵੀ ਇਸ ਮਾਮਲੇ ਤੇ ਸ਼ੇਅਰ ਕੀਤੀ ਗਈ ਹੈ। ਇਸ ਉੱਪਰ ਗੱਲ ਜ਼ਰੂਰ ਕਰਾਂਗੇ। ਭਗਵੰਤ ਮਾਨ ਨੂੰ ਲਲਕਾਰ ਰਹੇ ਸੀ ਸੁਖਬੀਰ ਸਿੰਘ badal, ਕਿਵੇਂ ਦੇਖਦੇ ਹੋ ਖੁੰਡੇ ਦੀ ਪੰਜਾਬ ਦੀ ਸਿਆਸਤ ਦੇ ਵਿੱਚ ਐਂਟਰੀ ਨੂੰ, ਕੀ ਕਹਿਣਾ ਚਾਹੋਗੇ ਇਸ ਤੇ?
ਹਰਜੋਤ ਜੀ, ਪੰਜਾਬ ਦੀ ਸਿਆਸਤ ਦੇ ਵਿੱਚ ਖੂੰਡੇ ਦੀ ਐਂਟਰੀ ਫੇਰ ਹੋ ਗਈ ਹੈ। ਇਸ ਵਾਰ punjab ਬਚਾਓ ਯਾਤਰਾ ਦੇ ਦੌਰਾਨ ਇਹ ਖੂੰਡਾ ਨਜ਼ਰ ਆਇਆ ਜਦੋਂ ਜੈਤੋ ਦੇ ਵਿੱਚੋਂ ਲੰਘ ਰਹੇ ਸੀ ਸੁਖਬੀਰ ਸਿੰਘ badal. ਇਹ ਜਿਹੜੀ ਤਸਵੀਰ ਹੈ, ਖਬਰ ਹੈ ਜਿਹੜੀ, ਇਹ punjab ਬਚਾਓ ਯਾਤਰਾ ਦੇ ਦੌਰਾਨ ਉੱਭਰੀ ਹੈ ਔਰ ਸੁਖਬੀਰ ਸਿੰਘ badal ਸੰਕੇਤਕ ਤੌਰ ਤੇ ਭਗਵੰਤ ਮਾਨ ਨੂੰ ਖੂੰਡਾ ਦਿਖਾ ਰਹੇ ਸੀ। ਸੋ ਸਵਾਲ ਇਹ ਹੈ ਕਿ ਪੰਜਾਬ 'ਚ ਕਦੇ ਵੀ ਖੂੰਡਿਆਂ ਦੀ ਸਿਆਸਤ ਕਾਮਯਾਬ ਨਹੀਂ ਹੋਈ। ਮੈਂ ਉਦਾਹਰਨ ਦਿੰਦਾ captain amrinder ਸਿੰਘ ਦੀ। ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਵੀਹ ਸੌ ਬਾਰਾਂ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ captain amrinder ਸਿੰਘ ਮੰਚਾਂ ਤੇ ਖੂੰਡਾ ਲੈ ਕੇ ਜਾਂਦੇ ਸੀ ਔਰ ਸ਼ਰੇਆਮ ਪ੍ਰਕਾਸ਼ ਸਿੰਘ badal ਨੂੰ ਸਿਆਸੀ ਤੌਰ ਤੇ ਚੈਲੰਜ ਕਰਦੇ ਸੀ ਔਰ ਉਹਨਾਂ ਦਿਨਾਂ ਦੇ ਵਿੱਚ ਬੜੀ ਸਿਆਸੀ ਲੜਾਈ congress ਅਤੇ ਅਕਾਲੀ ਦਲ ਦੇ ਵਿੱਚ ਪਈ ਹੋਈ ਸੀ। captain amrinder ਸਿੰਘ ਨੂੰ ਪੂਰਾ ਭਰੋਸਾ ਸੀ ਕਿ ਦੋ ਹਜ਼ਾਰ ਸੱਤ ਤੋਂ ਦੋ ਹਜ਼ਾਰ ਬਾਰਾਂ ਚ ਅਗਰ ਅਕਾਲੀ bjp ਰਹੇ ਅਕਾਲੀ bjp ਰਹੇ ਨੇ ਤੇ ਬਾਰਾਂ ਚ congress ਦੀ ਸਰਕਾਰ ਮੁੜੇਗੀ। captain amrinder ਸਿੰਘ ਦੀ ਅਗਵਾਈ ਦੇ ਵਿੱਚ ਪੂਰਾ ਭਰੋਸਾ ਸੀ ਕਾਂਗਰਸੀਆਂ ਨੂੰ ਔਰ captain amrinder ਖੂੰਡਾ ਲੈ ਕੇ ਤੁਰਦੇ ਸੀ ਔਰ ਉਹਨਾਂ ਦਾ ਖੂੰਡਾ ਚਰਚਿਤ ਬਹੁਤ ਰਿਹਾ ਸੀ। ਔਰ ਉਹਨਾਂ ਸਮਿਆਂ ਦੇ ਦੌਰਾਨ ਹੀ ਪੰਜਾਬ ਦੀ ਸਿਆਸਤ ਦੇ ਵਿੱਚ ਜਦੋਂ ਇੱਕ ਦੂਜੇ ਤੇ ਇਲਜ਼ਾਮ ਲੱਗਦੇ ਸੀ ਵੱਖ-ਵੱਖ ਲੀਡਰ, ਮੈਂ ਕਿਸੇ ਲੀਡਰ ਦਾ ਨਾਮ ਨਹੀਂ ਲੈਂਦਾ, ਕੋਈ ਲੀਡਰ ਕਿਸੇ ਨੂੰ ਬਾਂਦਰ ਕਹਿੰਦਾ ਸੀ, ਕੋਈ ਲੀਡਰ ਕਿਸੇ ਨੂੰ ਲੰਗੂਰ ਕਹਿੰਦਾ ਸੀ। ਇਸ ਤਰ੍ਹਾਂ ਦੀ ਸਿਆਸਤ ਵੀ ਉਸ ਦੌਰ ਦੇ ਵਿੱਚ ਹੋਈ। ਹਾਲਾਂਕਿ ਪੰਜਾਬ ਦੀ ਸਿਆਸਤ ਦੇ ਵਿੱਚ ਮੈਂਟਲ, ਪਾਗਲ ਕਹਿ ਦੇਣਾ ਇਹ ਤਾਂ ਬੜੀ ਸਧਾਰਨ ਜਿਹੀ ਗੱਲ ਲੀਡਰਾਂ ਦੇ ਲਈ ਹੈ। ਸੋ ਵੀਹ ਸੌ ਬਾਰਾਂ ਦੀਆਂ ਚੋਣਾਂ ਤੋਂ ਪਹਿਲਾਂ ਖੂੰਡਾ ਮੰਚਾਂ ਤੇ ਦੇਖਿਆ। ਹੁਣ ਇਸ ਦੇ ਬਾਵਜੂਦ ਵੀ captain amrinder Singh ਆਪਣੀਆਂ ਸਰਕਾਰਾਂ ਨਹੀਂ ਬਣਾ ਸਕੇ ਉਦੋਂ, ਭਾਵੇਂ ਉਹ ਖੂੰਡਾ ਲੈ ਕੇ ਮੰਚ ਤੇ ਜਾਂਦੇ ਰਹੇ। ਔਰ ਬਾਅਦ ਦੇ ਵਿੱਚ ਇਹ ਕਈ ਗੱਲਾਂ ਉੱਭਰੀਆਂ ਕਿ ਇਸ ਤਰ੍ਹਾਂ ਨਹੀਂ ਕੀਤਾ ਜਾਣਾ ਚਾਹੀਦਾ ਸੀ, ਪਰ ਇਹ ਸਿਆਸਤ ਹੈ, ਸਿਆਸਤ 'ਚ ਇਹ ਚੀਜ਼ਾਂ ਦਿਖਦੀਆਂ ਨੇ। ਉਸੇ ਤਰ੍ਹਾਂ ਹੁਣ ਸੁਖਬੀਰ ਸਿੰਘ badal ਖੂੰਡਾ ਲੈ ਕੇ ਪੰਜਾਬ ਬਚਾਓ ਯਾਤਰਾ ਦੇ ਦੌਰਾਨ ਨਜ਼ਰ ਆਏ। ਹੁਣ ਇਸ ਖੂੰਡੇ ਦਾ ਅਸਰ ਕੀ ਹੁੰਦਾ ਪੋਲੀਟੀਕਲ ਤੌਰ ਤੇ? ਕਿਉਂਕਿ ਜਿਹੜੇ ਲੀਡਰ ਨੇ, ਪੋਲੀਟੀਕਲ ਲੀਡਰ, ਉਹ ਡਰਾਉਂਦੇ ਜ਼ਰੂਰ ਨੇ ਆਪਣੇ ਸਾਹਮਣੇ ਵਾਲੇ ਲੀਡਰ ਨੂੰ, ਪਰ ਕੋਈ ਵੀ ਕਦੀ ਮੈਂ ਡਰਿਆ ਨਹੀਂ ਵੇਖਿਆ। ਕੋਈ ਵੀ ਲੀਡਰ ਡਰਦਾ ਨਹੀਂ, ਕਿਉਂਕਿ ਜਿਹਦੇ ਕੋਲੇ ਤਾਕਤ ਹੁੰਦੀ ਹੈ ਉਹ ਬਹੁਤ ਤਕੜਾ ਹੋ ਜਾਂਦਾ ਹੈ। ਜਿਹੜਾ ਵਿਰੋਧੀ ਧਿਰ 'ਚ ਹੁੰਦਾ ਹੈ ਉਹ ਇਹ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਅਸੀਂ ਡਰਦੇ ਨਹੀਂ, ਅਸੀਂ ਡਰਾਉਂਦੇ ਹੁੰਦੇ ਹਾਂ। ਸੋ ਜ਼ੋਰ ਅਜਮਾਇਸ਼ ਦੀ ਸਿਆਸਤ ਬਣ ਗਈ। ਇਸ ਕਰਕੇ ਖੂੰਡੇ ਤੋਂ ਬਾਅਦ ਦੂਸਰੇ ਪਾਸਿਓਂ ਕਿਸ ਤਰ੍ਹਾਂ ਦਾ ਪਲਟਵਾਰ ਆਉਂਦਾ ਹੈ, ਭਾਵ ਖੂੰਡੇ ਦਾ ਜਵਾਬ ਕੀ ਹੈ, ਹੁਣ ਉਹਦਾ ਇੰਤਜ਼ਾਰ ਰਹੇਗਾ।
Dalla ਜੀ, ਗੱਲ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਦੀ ਕਰ ਲਈਏ ਤਾਂ ਹਿਮਾਚਲ ਦੀ ਸਿਆਸਤ ਦੇ ਵਿੱਚ ਵੀ ਵੱਡਾ ਧਮਾਕਾ ਹੋਇਆ ਹੈ। ਪ੍ਰਤਿਭਾ ਸਿੰਘ ਨੇ ਕਹਿ ਦਿੱਤਾ ਹੈ ਕਿ ਉਹ ਪਾਰਲੀਮੈਂਟ ਚੋਣਾਂ ਨਹੀਂ ਲੜਨਗੇ। ਜਿਹੜੇ ਛੇ ਵਿਧਾਇਕ ਦੇ ਹਿਮਾਚਲ ਦੇ ਵਿਧਾਨ ਸਭਾ ਸਪੀਕਰ ਨੇ ਬਰਖਾਸਤ ਕਰ ਦਿੱਤੇ ਸੀ, ਸੋ ਉਹਨਾਂ ਸੀਟਾਂ ਦੇ ਉੱਪਰ ਵੀ ਨਵੇਂ ਸਿਰੇ ਤੋਂ ਚੋਣਾਂ ਹੋਣੀਆਂ ਨੇ। ਕੀ ਕਹਿਣਾ ਚਾਹੋਗੇ, ਕੀ ਸਿਆਸੀ ਸਮੀਕਰਨ ਬਣ ਰਹੇ ਨੇ ਹਿਮਾਚਲ ਪ੍ਰਦੇਸ਼ ਦੇ? ਇਹਨਾਂ ਦੇ ਉੱਪਰ ਵੀ ਪੂਰਾ ਅਪਡੇਟ, ਪੂਰੀ ਜਾਣਕਾਰੀ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਿਓ।
ਹਰਜੋਤ ਜੀ, ਹਿਮਾਚਲ ਦੇ ਵਿੱਚ congress ਦੀਆਂ ਦਿੱਕਤਾਂ ਇੱਕ ਵਾਰ ਫੇਰ ਵੱਧਦੀਆਂ ਨਜ਼ਰ ਆ ਰਹੀਆਂ ਨੇ। ਜਿਹੜੇ ਹਿਮਾਚਲ ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਨੇ ਬੀਬੀ ਪ੍ਰਤਿਭਾ ਸਿੰਘ, ਜਿਹੜੇ ਕਿ ਸਾਬਕਾ ਮੁੱਖ ਮੰਤਰੀ ਵੀਰਭੱਦਰ ਸਿੰਘ ਦੇ ਧਰਮ ਪਤਨੀ ਨੇ, ਮੰਡੀ ਲੋਕ ਸਭਾ ਹਲਕੇ ਤੋਂ ਐਮਪੀ ਨੇ, ਉਹਨਾਂ ਨੇ ਅਗਲੀਆਂ ਚੋਣਾਂ ਲੜਨ ਤੋਂ ਇਨਕਾਰ ਕਰ ਦਿੱਤਾ ਹੈ। ਹਾਲਾਂਕਿ ਉਹਨਾਂ ਨੇ ਇੱਕ ਨਾਮ ਸੁਝਾਇਆ ਹੈ, ਉਹਨਾਂ ਨੇ ਕੌਲ ਸਿੰਘ ਠਾਕੁਰ ਦਾ ਨਾਮ ਸੁਝਾਇਆ ਹੈ। ਉਹਨਾਂ ਨੇ ਕਿਹਾ ਕਿ ਮੈਂ ਇਹ ਚੋਣਾਂ ਨਹੀਂ ਲੜਨੀਆਂ ਔਰ ਮੈਂ ਦੂਸਰੇ ਉਮੀਦਵਾਰਾਂ ਦੀ ਮਦਦ ਕਰਨੀ ਹੈ। ਸਾਨੂੰ ਪਤਾ ਹੈ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਛੇ ਵਿਧਾਇਕ congress ਦੇ ਬਾਗੀ ਹੋਏ ਸੀ ਹਾਲ ਹੀ ਦੇ ਵਿੱਚ, ਔਰ ਉਹਨਾਂ ਨੂੰ ਹਿਮਾਚਲ ਵਿਧਾਨ ਸਭਾ ਦੇ ਸਪੀਕਰ ਨੇ ਵਿਧਾਨ ਸਭਾ ਦੇ ਵਿੱਚ ਬਰਖਾਸਤ ਕਰ ਦਿੱਤਾ ਸੀ। ਬਰਖਾਸਤ ਕਰਨ ਦਾ ਮਾਮਲਾ ਵੱਖਰਾ ਸੀ, ਉਹਨਾਂ ਨੇ ਬਰਖਾਸਤ ਕਰ ਦਿੱਤਾ ਸੀ। ਸੁਪਰੀਮ ਕੋਰਟ ਤੋਂ ਵੀ ਹਾਲੇ ਤੱਕ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਰਿਲੀਫ ਨਹੀਂ ਹੈ ਔਰ ਬਹੁਤ ਸੰਭਾਵਨਾ ਹੈ ਕਿ ਇਹਨਾਂ ਸੀਟਾਂ ਦੇ ਉੱਪਰ ਵੀ ਲੋਕ ਸਭਾ ਚੋਣਾਂ ਦੇ ਨਾਲ-ਨਾਲ ਵੋਟਾਂ ਪੈਣਗੀਆਂ। ਸੋ ਜਿਹੜੀਆਂ ਛੇ ਵਿਧਾਨ ਸਭਾ ਦੀਆਂ ਸੀਟਾਂ ਵਿਹਲੀਆਂ ਹੋਈਆਂ, ਉਹਨਾਂ ਦੇ ਉੱਤੇ ਵੀ ਲੋਕ ਸਭਾ ਦੇ ਨਾਲ-ਨਾਲ ਵਿਧਾਨ ਸਭਾ ਦੀ ਚੋਣ ਹੋਣੀ ਹੈ। ਅਜਿਹੇ ਵਿੱਚ congress ਦੇ ਲਈ ਬਹੁਤ ਵੱਡੀਆਂ ਚੁਣੌਤੀਆਂ ਉੱਥੇ ਆਉਂਦੇ ਸਮੇਂ ਦੇ ਵਿੱਚ ਸਾਹਮਣੇ ਆਉਣਗੀਆਂ। ਜਿਹੜੇ ਉਮੀਦਵਾਰ ਬਰਖਾਸਤ ਕੀਤੇ ਗਏ ਨੇ, ਕੀ ਉਹ ਨਵੇਂ ਸਿਰੇ ਤੋਂ ਆਜ਼ਾਦ ਖੜਨਗੇ, ਕੀ ਪਾਰਟੀ 'ਚ ਵਾਪਸ ਆਉਣਗੇ, ਦੂਸਰੀ ਪਾਰਟੀ 'ਚ ਚਲੇ ਜਾਣਗੇ, ਕੀ bjp ਉਹਨਾਂ ਨੂੰ ਬੈਕ ਕਰੇਗੀ? ਸੋ ਬਹੁਤ ਸਾਰੇ ਸਵਾਲ ਨੇ ਜਿਹੜੇ ਹਿਮਾਚਲ ਪ੍ਰਦੇਸ਼ ਦੀ ਸਿਆਸਤ ਦੇ ਵਿੱਚ ਆਉਂਦੇ ਦਿਨਾਂ ਦੇ ਵਿੱਚ ਸਾਨੂੰ ਸੁਣਾਈ ਦੇਣਗੇ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਅਤੇ ਆਪਣਾ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।